ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਧੌਲੇ ਤੋਂ ਆਪਾਂ ਕਵਰ ਕਰਨ ਲੱਗੇ ਆ ਜੀ। ਦੋ ਵੈੜਾਂ ਤੁਹਾਨੂੰ ਦਿਖਾਵਾਂਗੇ, ਇੱਕ ਗੱਬਣ ਦਿਖਾਵਾਂਗੇ। ਬਾਈਆਂ ਦੇ ਜਮਾਂ ਜਾਇਜ਼ ਰੇਟ ਹੁੰਦੇ ਆ, 1000 2000 ਮਾਰਜਨ ਦੇ ਨਾਲ ਪਸ਼ੂ ਵੇਚਣਾ ਹੁੰਦਾਗਾ। ਦੋਨੇ ਤੁਹਾਨੂੰ ਜਾਣਕਾਰੀ ਸਾਰੀ ਲੈ ਕੇ ਦੇਵਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਹਾਂਜੀ, ਵਧੀਆ ਜੀ।
ਪਹਿਲਾਂ ਤਾਂ ਨੰਬਰ ਬੋਲੋ ਵੀਰ ਆਪਣਾ।
ਨੰਬਰ 98788 50773 ਜੀ।
50700 ਪਿੰਡ ਆਪਣਾ ਵੀਰ?
73 ਜੀ। ਧੌਲਾ ਜੀ।
ਪਿੰਡ ਧੌਲਾ, ਜ਼ਿਲ੍ਹਾ ਆਪਾਂ ਨੂੰ?
ਜ਼ਿਲ੍ਹਾ ਬਰਨਾਲਾ ਜੀ।
ਤਹਿਸੀਲ?
ਤਪਾ ਜੀ।
ਤੇ ਜਿਹੜਾ ਮਾਨਸਾ ਤੋਂ ਅਡਿਆਏ ਤੋਂ ਮਾਨਸਾ ਨੂੰ ਰੋਡ ਜਾਂਦਾ, ਉਹਦੇ ਉੱਤੇ ਆਪਣਾ ਬਿਲਕੁਲ।
ਆਪਣਾ ਹਾਂਜੀ ਹਾਂਜੀ, ਰੋਡ ਦੇ ਉੱਤੇ ਘਰ ਆ ਜੀ ਜਮਾ ਆਪਣਾ।
ਓਕੇ ਜੀ। ਤੇ ਵਪਾਰ ਦਾ ਹੀ ਕੰਮ ਆ, ਦੋ ਤਿੰਨ ਵੀਡੀਓ ਆਪਾਂ ਰੇਟ ਫਿਰ ਪਹਿਲਾਂ ਵਾਂਗੂ ਅੱਜ ਵੀ ਜਾਇਜ਼ ਹੀ ਹੋਣਗੇ?
ਹਾਂਜੀ ਹਾਂਜੀ, ਵਪਾਰ ਦਾ ਕੰਮ ਹੈ। ਹਾਂਜੀ ਹਾਂਜੀ, ਜਾਇਜ਼ ਜਮਾ।
ਓਕੇ, ਜਮਾ ਜਾਇਜ਼ ਬਾਈ ਕਹਿੰਦਾ ਰੇਟ ਹੋਣਗੇ, 1000 2000 ਦਾ ਹੀ ਮਾਰਜਨ ਹੁੰਦਾ ਹਨਾ।
ਹਾਂਜੀ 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 ਹਾਂਜੀ, ਬਹੁਤ ਦਿਹਾੜੀ ਤੇ ਦੀ ਆਪਾਂ ਨੂੰ ਉਹ ਹੁੰਦਾ ਜੀ।
ਤੇ ਜੇ ਓਕੇ ਜੀ।
ਹਾਂ ਹਾਂਜੀ, ਦੋ ਦਿਖਾਉਣੀਆਂ ਨੇ।
ਤੇ ਅੱਜ ਦੋ ਵੈੜਾਂ ਦਿਖਾਉਣੀਆਂ ਫਿਰ? ਓਕੇ, ਦੋ ਦਿਖਾ ਦੇਣੀਆਂ। ਤੇ ਜਿਹੜੀ ਪਹਿਲੇ ਨੰਬਰ ਤੇ ਆਪਾਂ HF ਵੈੜ ਦੇਖੀ ਨੇ ਬਾਈ, ਕਦੋਂ ਸੂਈ ਆ ਇਹ?
ਇਹ ਸਵੇਰੇ ਸੂਈ ਹੈ ਜੀ, ਕੱਲ ਇਹਦੇ ਥੱਲੇ ਬੋਲੀ ਹੁਣ 10-11 ਕਿਲੋ ਤਿਆਰ ਆ ਜੀ।
ਮਿਣਨ ਵਾਲੀ?
ਹਾਂ, ਮਿਣਨ ਵਾਲੀ।
ਓਕੇ ਜੀ।
ਹਾਂਜੀ ਹਾਂ,
10 ਤੋਂ 11 ਕਿਲੋ ਬੋਲੀ ਬਾਈ ਕਹਿੰਦੇ ਰੈਡੀ ਆ। ਤੇ ਬਾਕੀ ਦੀ ਗੱਲ, ਦੁੱਧ ਕਿੰਨਾ ਦੇ ਦੂ ਬਾਈ ਇਹ?
ਦੁੱਧ ਇਹ ਦੇ ਦੂ ਜੀ, ਆਪਾਂ ਬਾਹਲਾ ਤਾਂ ਨਹੀਂ ਕਹਿੰਦੇ, 15-16 ਕਿਲੋ ਖੁੱਲਾ ਦੁੱਧ ਦੇ ਦੂ ਜੀ।
ਓਕੇ ਜੀ।
ਹਾਂ, ਹੋਰ
ਤੋਰਾ ਤਾਰਾ ਕਰਾਓ ਚੈੱਕ ਜੀ, ਚੰਗੀ ਹੈ ਜੀ। ਇੱਧਰ ਨੂੰ ਲੈ ਚੱਲੀ ਵੀਰੇ, ਉਥੋਂ ਮੋੜ ਲਈ। ਆਹ ਦੇਖੋ ਕੁਆਲਿਟੀ ਚੰਗੀ, ਤੋਰੇ ਤਾਰੇ ਦੀ ਇੱਕ ਨੰਬਰ, ਠੰਡੀ ਸੀਲ ਬਥੇਰੀ।
ਠੰਡੀ ਸੀਲ ਬਥੇਰੀ ਆ ਜੀ, ਕੋਈ ਮਰਜ਼ੀ ਜਿਵੇਂ ਮਰਜ਼ੀ ਉਹ ਕਰ।
ਬਾਕੀ ਦਾ ਸੂਆ ਯਾਰ ਰਹਿਣ ਵਾਲਾ ਹਨਾ, ਉਵੇਂ ਨਹੀਂ ਹੈਗਾ ਵੀ ਚੌਥੇ ਪੰਜ ਮੈਨੂੰ ਕਹੀ ਜਾਂਦਾ ਬੰਦਾ, ਜਿਹੜੀ ਗੱਲ ਹੁੰਦੀ ਆਪਾਂ ਬੋਲ ਦੇਣੀ ਆ।
ਹਾਂ ਹਾਂ ਹਾਂ, ਹੌਲੀ ਹੌਲੀ ਟਕਾਈ।
ਤੇ ਥਾਂ ਦੀ ਜ਼ਰੂਰ ਕਮੀ ਆ ਥੋੜੀ ਜਿਹੀ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ।
ਹਾਂਜੀ ਹਾਂਜੀ
ਆਹ ਦੇਖੋ ਜੀ, ਮੋੜ ਲਿਓ ਜੀ, ਕੁਆਲਿਟੀ ਪੂਰੀ ਚੰਗੀ। ਬਾਕੀ ਥਣ ਭਾਂਡੇ ਸਾਫ ਰਹੀ ਨਾਲ ਦੂਜਾ ਸੂਆ, 11 ਕਿਲੋ ਬੌਲਾ ਤੁਸੀਂ ਮਿਣ ਕੇ ਲਿਜਾ ਸਕਦੇ ਹੋ, 5.5 ਕਿਲੋ ਪਰ ਟਾਈਮ ਦਾ।
ਹਾਂਜੀ
ਠੀਕ ਹੈ ਜੀ। ਆਹ ਦੇਖੋ ਜੀ, ਧਾਰਾਂ ਧੂਰਾਂ ਤੁਹਾਨੂੰ ਮਾਰ ਕੇ ਦਿਖਾ ਦਿਆਂਗੇ। ਸੀਲ ਸਾਊ ਪੂਰੀ ਆ ਬਾਈ?
ਹਾਂਜੀ ਹਾਂਜੀ, ਜਿਹੜਾ ਮਰਜ਼ੀ ਜਿਵੇਂ ਮਰਜ਼ੀ ਬੈਠੀ ਰਹੋ ਜੀ।
ਓਕੇ ਜੀ, ਓਕੇ। ਆਹ ਦੇਖੋ ਵੀਰੋ, ਬੱਚਾ ਛੱਡਤਾ ਗਾ। ਠੀਕ ਹੈ ਜੀ, ਬੱਚਾ ਚੁੰਗਦਾ ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਸਾਫ ਸੁਥਰੀ। ਆਹ ਦੇਖੋ ਜੀ, ਕਰੋ ਚੈੱਕ, ਬੱਚਾ ਚੁੰਗਦਾ ਤੁਸੀਂ।
ਨਿਆਣਾ ਹੀ ਪਾ ਕੇ ਦਿਖਾ ਨਿਆਣਾ।
ਠੀਕ ਹੈ ਜੀ।
ਹਾਂ
ਨਿਆਣਾ ਵੈੜ ਦਾ ਮੂਲ ਹੁੰਦਾ ਹਨਾ।
ਹਾਂ, ਇਹਦਾ ਪਾਉਣ ਦੀ ਲੋੜ ਹੀ ਨਹੀਂ ਹੁਣ ਤਾਂ।
ਆਹ ਦੇਖੋ ਵੀਰੋ, ਬੱਚਾ ਆਪਾਂ ਬੰਨ੍ਹਤਾ, ਧਾਰਾਂ ਤੁਹਾਨੂੰ ਚੈੱਕ ਕਰਾ ਦਿਆਂਗੇ। ਠੀਕ ਹੈ ਜੀ। ਬਾਕੀ ਦੀ ਗੱਲ ਤੁਸੀਂ ਫੁੱਲ ਤਸੱਲੀ ਨਾਲ ਖਰੀਦਣੀ ਹੈ। ਠੀਕ ਹੈ ਜੀ। ਮਾਰੋ ਵੀਰ ਧਾਰਾਂ। ਆਹ ਦੇਖੋ, ਥੱਲਿਓਂ ਭੋਰਾ ਵੀ ਭੂਰ ਸ਼ਰਲਾ ਹਨਾ।
ਮਾਂ ਜਮਾ ਨਹੀਂ ਜੀ।
ਓਕੇ ਆ ਜਮਾ। ਮਗਰ ਲੈ ਜੋ ਮਾਰੋ ਵੀਰ।
ਬੋਲੀ ਹੋਈ ਹੈ ਜੀ ਜਮਾ ਹਜੇ ਵੀ।
ਹੱਥੀ ਚ। ਓਕੇ, ਬੋਲੀ ਠੀਕ ਆ ਵੀਰੇ, ਗੱਲ ਜਮਾ ਜਾਇਜ਼ ਗੱਲਾਂ ਜਮਾ।
ਹਾਂ,
ਬਸ ਵੀਰੇ ਖੋਲ ਦੋ ਨਾ। ਓਕੇ ਜੀ, ਧਾਰਾਂ ਧੂਰਾਂ ਦੀ ਕੰਪਲੀਟ।
ਠੰਡੀ ਸੀਲ ਤਾਂ ਇੰਨੀ ਹੈ ਜੀ, ਜਿਹੇ ਜਵਾਕ ਬਹਿ ਕੇ ਉਹ ਕਰੀ ਜਾਵੇ, ਕੋਈ ਉਹ ਨਹੀਂ, ਪੀੜੀ ਲਾ ਕੇ ਚਲੋ।
ਓਕੇ, ਚੱਕਰ ਹੀ ਨਹੀਂ ਕੋਈ ਹਨਾ।
ਹਾਂ,
ਹਾਂਜੀ ਬਾਈ ਜੀ, ਮੁੱਲ ਦੱਸੋ ਇਹਦਾ ਹੁਣ
ਮੁੱਲ ਜੀ ਦਾ 60,000 ਰੁਪਏ ਕਰਦੇ ਜੀ, ਮਾਨਤਾਨ ਫੁੱਲ ਕਰ ਦਾਂਗੇ ਜੀ ਆਪਾਂ।
ਮਾਨਤਾਨ ਵਿੱਚੋਂ। ਓਕੇ ਜੀ, ਮਾਨਤਾਨ ਹੋ ਜਾਣਾ, ਕੋਈ ਇਹੋ ਜਿਹੀ ਗੱਲ ਨਹੀਂ, ਫਿਕਸ ਪ੍ਰਾਈਸ ਨਹੀਂ, ਜ਼ਰੂਰ ਮਾਨਤਾਨ ਹੋਊਗਾ।
ਹਾਂ ਹਾਂ ਹਾਂ
ਤੇ ਹੁਣ ਵੀਰੇ 2 ਨੰਬਰ ਜਿਹੜੀ ਆਪਾਂ ਬੈਠ ਦੇਖੀ ਨੇ, ਇਹ ਵੀ HF ਚ ਆ ਗਈ,
ਹਾਂ, ਇਹ ਵੀ ਦੂਜਾ ਸੂਆ ਜੀ।
ਦੂਜਾ ਸੂਆ ਆ ਗਈ।
ਹਾਂ, ਇਹ ਲੈ ਜੂ ਜੀ 5-6 ਦਿਨ ਤੋਂ ਲੈ ਜੂ ਜੀ।
ਕਿੰਨੇ ਕੁ ਦਿਨ ਕੱਟੂਗੀ ਬਾਈ? 5 ਤੋਂ 6 ਦਿਨ।
ਹਾਂ, ਪਹਿਲਾਂ ਦਾ ਜੀ ਮਾਲਕਾਂ ਨੇ 18 ਕਿਲੋ ਦੁੱਧ ਦੱਸਿਆ ਜੀ ਇਹਦਾ, ਤੇ ਇੱਕ ਤੀ 20 ਪਲੱਸ ਕੱਢ ਦੂ ਮੌਜ ਨੇ।
ਓਕੇ ਜੀ। ਤੇ 20 ਤੋਂ ਪਲੱਸ।
ਹਾਂ ਜੀ, ਉਹ ਠੰਡ ਚ ਆ ਜੀ ਇੱਕ ਤੀ।
ਓਕੇ ਜੀ, ਓਕੇ। ਦਿਨ ਕਿੰਨੇ ਬਾਕੀ ਆ?
ਦਿਨ ਜੀ 5 ਲੈ ਲੈ, 6 ਲੈ ਲੈ ਜੀ। ਹਾਂ, ਪੂਰੀ ਪੂਰੀ ਜੀ ਪੂਰੀ।
ਸੀਲ ਠੰਡੀ ਐ ਵੀ। ਓਕੇ ਜੀ, ਖੋਲੋ ਜੀ, ਇਹਦਾ ਵੀ ਤੋਰਾ ਕਰਾ ਦੇ ਵੀਰ, ਚੈੱਕ ਆ ਜਾ।
ਹਾਂ, ਜਿਵੇਂ ਜਿਵੇਂ ਮਰਜ਼ੀ ਉਹ ਕਰੀ ਜਾਵੇ ਲਤੋਰੇ।
ਆ ਦੇਖੋ ਜੀ, ਤੋਰਾ ਤਾਰਾ ਇੱਕ ਨੰਬਰ। ਬਾਕੀ ਦੀ ਗੱਲ ਯਾਰ, ਬੈਠ ਦੂਜਾ ਸੂਆ ਹੀ ਇਹ ਆ ਹਨਾ।
ਹਾਂ
ਇਧਰ ਨੂੰ ਲਿਆ ਪਾਉਂਦੀ, ਚਲੋ ਇਧਰ ਨੂੰ ਤੋਰ ਦੇ, ਬਸ ਠੀਕ ਆ, ਬੰਨ ਦੇ। ਓਕੇ ਜਮਾ। ਉਰੇ ਲਿਆ ਮੜੀ, ਇੱਥੋਂ ਇਧਰ ਨੂੰ ਲੈ ਜੀ ਫਿਰ।
ਹਾਂ
ਆ ਦੇਖੋ, ਮੋੜ ਕੇ ਲੈ ਜਾ ਇਧਰ। ਥਾਂ ਦੀ ਥੋੜੀ ਕਮੀ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਆਹ ਦੇਖੋ ਜੀ, ਕਰੋ ਕੁਆਲਿਟੀ ਚੈੱਕ। ਥਣਾ ਥੁਣਾ ਦੀ ਓਕੇ ਬਾਈ।
ਹਾਂਜੀ ਹਾਂਜੀ, ਓਕੇ ਹੈ ਜੀ ਜਮਾ।
ਇਹਦੇ ਕਿੰਨੇ ਪੈਸੇ ਆ ਬਾਈ?
ਇਹਦਾ 70,000 ਰੁਪਇਆ ਜੀ, ਮਾਨਦਾਨ ਕਰ ਦਾਂਗੇ ਜੀ ਇਹਦੇ 'ਚ।
ਮਾਨਦਾਨ। ਓਕੇ, 70,000 ਚ ਮਾਨਦਾਨ ਹੋਣਾ।
ਹਾਂਜੀ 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 ਹਾਂ, ਇਹੋ ਜਿਹੇ ਨੇ 75 50 6-6 ਹਜ਼ਾਰ ਮੰਗੀ ਜਾਂਦੇ ਆ ਜੀ, ਆਪਾਂ ਉਨੇ ਹੀ ਉਹ ਕਰਾਂਗੇ ਜੀ।
ਚੰਗੀ ਆ ਗਈ ਬੈੜ ਤੇ ਮਾਨਦਾਨ ਨਹੀਂ, ਚੰਗੀ ਆ ਵੀਰੇ, ਚੰਗੀ। ਠੀਕ ਆ ਜੀ।
ਹਾਂ, ਇਹਦਾ 60,000 ਰੁਪਇਆ ਜੀ।
ਤੇ ਇਹਦਾ ਹੈਗਾ 60,000 ਤੇ ਮਾਨਤਾਨ ਤੁਹਾਡਾ ਜ਼ਰੂਰ ਹੋ ਜਾਣਾ।
ਹਾਂ, ਇਹਦੇ ਚ ਵੀ ਕਰ ਦਾਂਗੇ।
ਚੰਗੀ ਹੈ ਜੀ, ਮਗਰ ਬੱਚਾ, ਬੱਚੇ ਦਾ ਨਾੜੂਆ ਨਾਲ ਆ, ਜੇਰ ਜੱਪੇ ਦੀ ਸਭ ਕਾਹ ਦੀ ਕੰਪਲੀਟ। ਜ਼ਰੂਰ ਬਾਈਆਂ ਨਾਲ ਕਰਿਓ ਸੰਪਰਕ। ਤੇ ਨੰਬਰ ਬਾਈ ਫੇਰ ਬੋਲ ਦਿਓ।
98788 50773 ਜੀ।
50773, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਤਪਾ ਜੀ।
ਧੰਨਵਾਦ ਜੀ।